ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਅੱਜ ਲੁਧਿਆਣਾ ਵਿੱਚ ਪਹੁੰਚੇ ਨੇ ਅਤੇ ਉਹ ਸਭ ਤੋਂ ਪਹਿਲਾਂ PAU ਵਿਖੇ ਆਯੋਜਿਤ ਡਿਗਰੀ ਵੰਡ ਸਮਾਰੋਹ ਦੇ ਵਿੱਚ ਸ਼ਾਮਿਲ ਹੋਣਗੇ। ਵਿਦਿਆਰਥੀਆਂ ਨੂੰ ਡਿਗਰੀਆਂ ਵੰਡਣ ਤੋਂ ਬਾਅਦ ਉਹ ਬੁੱਢਾ ਦਰਿਆ ਪ੍ਰੋਜੈਕਟ ਦਾ ਵੀ ਨਿਰੀਖਣ ਕਰਨਗੇ। ਦੱਸ ਦਈਏ ਕਿ ਉਹ ਬੁੱਢਾ ਦਰਿਆ ਦੇ ਉੱਤੇ ਹੁਣ ਤੱਕ ਕੀਤੇ ਗਏ ਕੰਮ ਸੰਬੰਧੀ ਅਧਿਕਾਰੀਆਂ ਦੇ ਨਾਲ ਇੱਕ ਮੀਟਿੰਗ ਵੀ ਕਰਨਗੇ। ਰਾਜਪਾਲ ਨੇ ਇੱਕ ਮਹੀਨਾ ਪਹਿਲਾਂ ਬੁੱਢਾ ਦਰਿਆ ਦਾ ਨਿਰੀਖਣ ਵੀ ਕੀਤਾ ਸੀਗਾ। ਕਟਾਰੀਆ ਨੇ ਉਸ ਸਮੇਂ ਕਿਹਾ ਸੀਗਾ ਕਿ ਬੁੱਢਾ ਦਰਿਆ ਦੀ ਸਫਾਈ ਸੰਬੰਧੀ ਮੀਟਿੰਗ ਜੋ ਪਹਿਲਾਂ Chandigarh ਰਾਜ ਭਵਨ ਦੇ ਵਿੱਚ ਹੁੰਦੀ ਸੀਗੀ ਤੇ ਹੁਣ ਬੁੱਢਾ ਦਰਿਆ ਵਿਖੇ ਹੋਵੇਗੀ। ਇਸੇ ਲਈ ਇਹ ਮੀਟਿੰਗ ਅੱਜ ਬੁੱਢਾ ਦਰਿਆ ਵਿੱਚ ਹੋ ਰਹੀ ਹੈ, ਤਾਂ ਵਿਧਾਇਕ ਅਤੇ ਸੰਸਦ ਮੈਂਬਰ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਗੁਲਾਬ ਚੰਦ ਕਟਾਰੀਆ ਨੇ ਕਿਹਾ ਸੀਗਾ ਕਿ ਇਹ ਮੀਟਿੰਗ ਇਸ ਤਰੀਕੇ ਦੇ ਨਾਲ 5 ਮਹੀਨੇ ਲਗਾਤਾਰ ਕੀਤੀ ਜਾਵੇਗੀ ਤਾਂ ਜੋ ਇਸ ਸਮੱਸਿਆ ਦਾ ਹੱਲ ਕੱਢਿਆ ਜਾਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਸੰਤ ਸੀਚੇਵਾਲ ਵੀ ਜਿਹੜੀ ਕਿ ਇਸ ਦੇ ਵਿੱਚ ਨਜ਼ਰ ਆ ਰਹੇ ਨੇ।
ਕੱਲ੍ਹ ਵੀ ਐਡੀਸ਼ਨਲ ਕਮਿਸ਼ਨਰ ਸਾਹਿਬ ਖਹਿਰਾ ਸਾਹਿਬ ਜੀ ਦੇ ਨਾਲ ਇਸ ਜਗ੍ਹਾ ਦਾ ਦੌਰਾ ਕੀਤਾ ਸੀ। ਉਸ ਤੋਂ ਪਹਿਲਾਂ ਵੀ 5 ਫਰਵਰੀ ਨੂੰ ਇੱਥੇ ਇਸ ਜਗ੍ਹਾ ਦਾ ਦੌਰਾ ਕੀਤਾ ਸੀ। ਇੱਥੋਂ ਤਾਜਪੁਰ ਡੇਅਰੀ ਕੰਪਲੈਕਸ ਦਾ ਜਿਹੜਾ ਗੰਦਾ ਪਾਣੀ, ਗੋਹਾ ਤੇ ਗੋਬਰ ਬੁੱਢੇ ਦਰਿਆ 'ਚ ਸਿੱਧੇ ਰੂਪ 'ਚ ਪੈ ਰਹੇ ਨੇ। ਇੱਥੇ ਇਹ ਜਿਹੜੀ ਪਾਈਪਲਾਈਨ ਆ, ਆਪ ਜੀ ਦੇਖ ਰਹੇ, ਇਸ ਨੇ ਟਰੀਟਮੈਂਟ ਪਲਾਂਟ ਨਾਲ ਜੁੜਨਾ ਹੈ, ਜੋ ਖਿਲਾੜੀ ਵਾਲਿਆਂ ਨੇ ਇਹ ਸਾਰਾ ਜਿਹੜਾ ਜਿੰਮਾ, ਜਿਹੜਾ ਠੇਕਾ ਵਾ, ਇਹ ਲੁਧਿਆਣੇ ਦੇ ਟਰੀਟਮੈਂਟ ਪਲਾਂਟਾਂ ਦਾ ਚੱਕਿਆ ਹੋਇਆ ਹੈ। ਉਹਨਾਂ ਵੱਲੋਂ ਇਹ ਜਿਹੜਾ ਕੰਮ ਪੈਂਡਿੰਗ ਸੀ। ਅੱਜ ਘੱਟੋ ਘੱਟ ਇਹ ਚੌਥਾ ਤੇ ਪੰਜਵਾਂ ਸਾਡਾ ਗੇੜਾ ਇੱਥੇ ਬਾਬਾ ਜੀ ਦੇ ਨਾਲ ਇਸ ਜਗ੍ਹਾ ਤੇ ਹੈ ਤੇ ਇਹ ਪਾਣੀ ਲਗਾਤਾਰ ਬੁੱਢੇ ਦਰਿਆ ਨੂੰ ਪ੍ਰਦੂਸ਼ਿਤ ਕਰ ਰਿਹਾ ਸੀ। ਜਿੱਥੇ ਇੱਕ ਪਾਸੇ ਬਾਬਾ ਜੀ ਨੇ ਸੰਗਤ ਦੇ ਸਹਿਯੋਗ ਨਾਲ ਮਸ਼ੀਨਾਂ ਲਾਈਆਂ ਨੇ ਬੁੱਢੇ ਦਰਿਆ ਦੇ ਵਿੱਚੋਂ ਗੋਹਾ ਗਾਰ ਕੱਢਣ ਵਾਸਤੇ, ਉੱਥੇ ਇਹ ਤਾਜਪੁਰ ਡੇਅਰੀ ਕੰਪਲੈਕਸ ਦਾ ਜਿਹੜਾ ਗੰਦਾ ਪਾਣੀ, ਗੋਹਾ ਤੇ ਗੋਬਰ ਉਹ ਦਰਿਆ ਦੇ ਵਿੱਚ ਸੁੱਟਿਆ ਜਾ ਰਿਹਾ ਸੀ। ਉਸ ਨੂੰ ਅੱਜ ਪੱਕੇ ਰੂਪ 'ਚ ਬੰਨ੍ਹ ਲਾ ਕੇ ਬੰਦ ਕੀਤਾ ਜਾ ਰਿਹਾ। ਸੰਤ ਸੀਚੇਵਾਲ ਜੀ ਖੁਦ ਇਹ ਮਸ਼ੀਨ ਚਲਾ ਕੇ ਇਸ ਕਾਰਜ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਨੇ।